ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸਰਹੱਦੀ ਖੇਤਰ ਅੰਦਰ ਪਿਛਲੇ ਕਈ ਦਹਾਕਿਆਂ ਤੋਂ ਲੋਕ ਸੇਵਾ ਨੂੰ ਸਮਰਪਿਤ ਸਿਮਰਨ ਹਸਪਤਾਲ ਭਿੱਖੀਵਿੰਡ ਵੱਲੋਂ ਜਦੋਂ ਵੀ ਕਿਤੇ ਇਲਾਕੇ ਤੇ ਕੋਈ ਭੀੜ ਬਣੀ ਤੇ ਸਭ ਤੋਂ ਪਹਿਲਾਂ ਇਸ ਹਸਪਤਾਲ ਦੇ ਡਾਕਟਰ ਅਤੇ ਪੂਰੀ ਟੀਮ ਲੋਕਾਂ ਦੇ ਵਿੱਚ ਆਣ ਕੇ ਖੜ੍ਹੀ ਦਿਖਾਈ ਦਿੱਤੀ। ਜਦੋਂ ਵੀ ਕਦੀ ਭਾਵੇਂ ਜੰਗ ਦਾ ਮਾਹੌਲ ਹੋਵੇ, ਭਾਵੇਂ ਕਿਸੇ ਵੀ ਤਰ੍ਹਾਂ ਦਾ ਕਰੋਨਾ ਦਾ ਮਾਹੌਲ ਹੋਵੇ, ਅੱਜ ਮਾਝੇ ਏਰੀਆ ਅੰਦਰ ਹੜ੍ਹ ਦੇ ਨਾਲ ਜਿੱਥੇ ਕਾਫੀ ਨੁਕਸਾਨ ਹੋਇਆ, ਉੱਥੇ ਲੋਕਾਂ ਨੂੰ ਲੰਮਾ ਸਮਾਂ ਪਾਣੀ ਚੱਲਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਦੇ ਸ਼ੰਕੇ ਹਨ। ਉੱਥੇ ਬਿਜਲੀ ਸਪਲਾਈ ਕੱਟੀ ਹੋਣ ਕਾਰਨ ਲੋਕ ਬਹੁਤੀ ਦੂਰ ਜਾਂ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਕੇ ਵੀ ਆਪਣੀ ਸਮੱਸਿਆ ਫੋਨ ਚਾਰਜ ਨਾ ਹੋਣ ਕਾਰਨ ਨਹੀਂ ਦੱਸ ਸਕਦੇ, ਤੇ ਜੇ ਉੱਥੇ ਡਾਕਟਰਾਂ ਦੀ ਟੀਮ ਪੂਰਾ ਆਪਣਾ ਪ੍ਰਬੰਧ ਲੈ ਕੇ ਪਹੁੰਚ ਜਾਵੇ ਤਾਂ ਇੱਕ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰਦੁਆਰਾ ਗੁਪਤਸਰ ਪਿੰਡ ਮੁਠਿਆਂਵਾਲਾ ਵਿਖੇ ਕਈ ਦਿਨਾਂ ਤੋਂ ਸਿਮਰਨ ਹੌਸਪੀਟਲ ਦੇ ਮਾਹਰ ਡਾਕਟਰਾਂ ਦੀ ਟੀਮ ਪਹੁੰਚ ਕੇ ਉੱਥੇ ਲੋਕਾਂ ਦੀਆਂ ਸੇਵਾਵਾਂ ਵਿੱਚ ਦਿਨ ਰਾਤ ਹਾਜ਼ਰ ਹੈ। ਇਸ ਸੰਬੰਧੀ ਹਸਪਤਾਲ ਦੇ ਸੰਚਾਲਕ ਡਾਕਟਰ ਗੁਰਮੇਜ ਸਿੰਘ ਵੀਰਮ ਜਾਣਕਾਰੀ ਦਿੰਦੇ ਹੋਏ। ਸਾਡੇ ਚੈਨਲ ਨੂੰ ਯੂਟਿਊਬ ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਹਾਂਜੀ, ਅਸੀਂ ਅੱਜ ਇੱਥੇ ਆਏ ਹਾਂ ਜੀ ਮੁੱਠਿਆਂ ਵਾਲੇ ਬੰਨ੍ਹ ਤੇ, ਗੁਰਦੁਆਰਾ ਗੁਪਤਸਰ ਬਾਬਾ ਵੀਰ ਸਿੰਘ ਜੀ ਦੇ। ਇੱਥੇ ਦੇਖੇ ਹਾਲਾਤ ਆ ਕੇ ਜੀ, 2-3 ਦਿਨ ਤੋਂ ਅਸੀਂ ਆਏ ਹੋਏ ਇੱਥੇ। ਲੋਕਾਂ ਦਾ ਕੋਈ ਪਸ਼ੂ ਨਹੀਂ ਰਹਿ ਗਏ, ਰੁੜ੍ਹ ਗਏ ਆ। ਜਿਹੜੇ ਬੰਨ੍ਹ ਤੋਂ ਅਗਲੇ ਬੰਨੇ ਸਾਰੀਆਂ ਲੋਕਾਂ ਦੇ ਮਕਾਨ ਢਹਿ ਗਏ ਆ। ਜਿੰਨੇ ਦਰਖਤ ਸੀ ਸਾਰੇ ਦਰਿਆ ਦੇ ਵਿੱਚ ਰੁੜ੍ਹ ਗਏ, ਕਈਆਂ ਨੇ ਪਾਪੂਲਰ ਲਾਇਆ ਸੀ, ਉਹ ਵੀ ਰੁੜ੍ਹ ਗਏ। ਉਹ ਫਸਲ ਦਾ ਤਾਂ ਨਾਮ ਨਿਸ਼ਾਨ ਨਹੀਂ ਹੈਗਾ। ਇਸ ਕਰਕੇ ਅਸੀਂ 3-4 ਦਿਨਾਂ ਤੋਂ ਇਹਨਾਂ ਲੋਕਾਂ ਵਿਚਾਰਿਆਂ ਦੀ, ਗਰੀਬ ਲੋਕਾਂ ਦੀ ਸੇਵਾ ਕਰ ਰਹੇ ਹਾਂ। ਇਹ ਸਾਡਾ ਜਿਹੜਾ ਇਲਾਕਾ ਹੈ, ਇਹ ਪਛੜਿਆ ਇਲਾਕਾ ਹੈ। ਅਸੀਂ ਪਛੜਿਆ ਨਹੀਂ ਕਹਿ ਸਕਦੇ, ਅਸੀਂ ਕਿਸੇ ਵੇਲੇ ਰਾਜੇ ਮਹਾਰਾਜਿਆਂ ਦਾ ਇਲਾਕਾ ਸੀ ਇਹ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਏਸ਼ੀਆ ਦਾ ਸਭ ਤੋਂ ਵੱਡਾ ਜਿਹੜਾ ਵਪਾਰਕ ਕੇਂਦਰ ਉਹ ਲਾਹੌਰ ਤੇ ਅੰਮ੍ਰਿਤਸਰ ਸੀ। ਸਾਡੀ ਰਾਜਧਾਨੀ ਲਾਹੌਰ ਸੀ, ਅਸੀਂ 30 ਕਿਲੋਮੀਟਰ ਦੂਰ ਇੱਥੋਂ ਸਾਂ। ਇੱਥੋਂ ਦਾ ਪੋਨਾ ਜਿਹੜਾ ਹੈ ਉਹ ਜਾ ਕੇ ਲਾਹੌਰ ਦੇ ਵਿੱਚ ਵਿਕਦਾ ਸੀ ਔਰ ਉਹਦੇ ਪੈਸੇ ਲੋਕੀ ਵੱਟਦੇ ਸੀ।
ਇਸ ਕਰਕੇ ਸਾਨੂੰ جیہڑا اے اوہ ਰਾਜੇ ਤੋਂ ਮੰਗਤੇ ਬਣਾਇਆ ਗਿਆ۔ ਅਸੀਂ ਬਣੇ ਨਹੀਂ, ਸਾਨੂੰ ਬਣਾਇਆ ਗਿਆ ਇਹਨਾਂ ਦੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਔਰ ਸਿੱਖਾਂ ਨਾਲ ਹਮੇਸ਼ਾ ਧੋਖਾ ਕਰਕੇ। ਇਹ ਵਾਅਦੇ ਕਰਕੇ ਸਾਨੂੰ ਮਤਲਬ ਭਰਮਾ ਲੈਂਦੇ ਆ। ਸਿੱਖਾਂ ਦੇ ਦਿਲ ਥੋੜ੍ਹੇ ਜਿਹੇ ਖੁੱਲ੍ਹੇ ਆ। ਆਜ਼ਾਦੀ ਲੈਣ ਲਈ ਸਾਰੀਆਂ ਕੁਰਬਾਨੀਆਂ ਸਾਡੀਆਂ, ਲੱਖਾਂ ਸਾਡੀਆਂ ਧੀਆਂ ਭੈਣਾਂ ਉੱਧਰ ਮਰੀਆਂ, ਜਿਉਂਦੀਆਂ ਅਸੀਂ ਆਪ ਮਾਰਨੀਆਂ ਪਈਆਂ ਇੱਜ਼ਤ ਦੀ ਖਾਤਰ। ਔਰ ਕਦੋਂ ਦੇ ਅਸੀਂ ਇਹਨਾਂ ਨਾਲ ਲੜ ਰਹੇ ਹਾਂ, ਅਬਦਾਲੀ ਨਾਲ, ਮੰਨੂ ਨਾਲ, ਔਰ ਸਾਡੇ ਸਿਰਾਂ ਦੇ ਮੁੱਲ ਪਏ 1 ਰੁਪਈਆ। ਇਸ ਕਰਕੇ ਸਾਡੀ ਤੇ ਇਹਨਾਂ ਨੂੰ ਇਹੋ ਹੀ ਆ ਵੀ ਸਾਨੂੰ ਜਿਹੜਾ ਤਰਸਾ ਤਰਸਾ ਕੇ ਮਾਰਦੇ ਜੇ, ਇੱਕੇ ਵਾਰੀ ਮਾਰ ਦੋ ਤੇ ਚੰਗਾ। ਇਹ ਤੁਹਾਨੂੰ ਸਰਕਾਰਾਂ ਨੂੰ ਵੱਡੀ ਪਤਾ ਨਹੀਂ ਸੀ, ਡੈਮਾਂ ਦੇ ਜਿਹੜੇ ਚਾਰਜ ਤੁਸੀਂ ਆਪਣੇ ਕੋਲ ਸੰਭਾਲ ਲਏ ਆ। ਤੁਹਾਨੂੰ 10-20 ਦਿਨ ਤੋਂ ਪਹਿਲਾਂ ਤੁਹਾਡੇ ਕੋਲ ਸਾਇੰਸ ਇੰਨੀ ਆ ਵੀ ਤੁਹਾਨੂੰ ਪਹਿਲਾਂ ਪਤਾ ਸੀ ਵੀ ਕਿੰਨਾ ਪਾਣੀ ਮਗਰੋਂ ਆ ਸਕਦਾ। ਤੁਹਾਨੂੰ 20-20 ਫੁੱਟ ਜਿਹੜੇ ਡੈਮ ਉਹ ਰਿਜ਼ਰਵ ਰੱਖਣੇ ਚਾਹੀਦੇ ਸੀ। ਅਸੀਂ ਤਾਂ ਕੁਛ ਵੀ ਨਹੀਂ, ਅਨਪੜ੍ਹ ਲੋਕ ਆ ਇੱਥੇ ਇਲਾਕੇ ਦੇ। ਸਭ ਤੋਂ ਪੜ੍ਹੇ ਲਿਖੇ ਇਹਨਾਂ ਕੋਲ ਸੈਕਟਰੀ ਬੈਠੇ ਆ, ਕਿੰਨੇ IAS ਬੈਠੇ ਆ, ਸਾਰੇ ਦਿਮਾਗ ਉੱਥੇ ਦਿੱਲੀ 'ਚ ਇਕੱਠੇ ਹੋਏ ਬੈਠੇ। ਇਸ ਕਰਕੇ ਮੈਂ ਤਾਂ ਗੁੱਸੇ ਨਾਲ ਇਹੀ ਕਹਿ ਰਿਹਾ ਵੀ ਇੱਕੇ ਵਾਰੀ ਪੰਜਾਬ ਨੂੰ ਇੱਕੇ ਨੂੰ ਛੱਡ ਦਿਓ, ਭਾਖੜਾ ਜੋ ਛੱਡਣਾ ਡੋਬ ਹੀ ਦਿਓ, ਖਤਮ ਕਰ ਦਿਓ। ਤਾਂ ਤੁਹਾਨੂੰ ਇਹ ਰੜਕਦਾ ਹੈ ਕਿ ਤੁਹਾਡੇ ਅੱਗੇ ਇਹੋ ਹੀ ਬੋਲਦਾ ਪੰਜਾਬ ਤੇ ਬੰਗਾਲ। ਇਸ ਕਰਕੇ ਇਹਨੂੰ ਇੱਕੇ ਵਾਰੀ ਛੱਡ ਕੇ ਸਾਰਾ ਖਤਮ ਕਰ ਦਿਓ। ਬਾਰ-ਬਾਰ 88 'ਚ ਖਤਮ ਕੀਤਾ, 83, ਹੁਣ 23 'ਚ ਕੀਤਾ, ਫੇਰ ਕੀਤਾ। ਸਿਸਕਾ ਸਿਸਕਾ ਕੇ ਮਾਰਨ ਨੂੰ ਇੱਕਦਮ ਮਾਰ ਦਿਓ ਸਰ। ਜੇ ਇਹਨੂੰ ਬਚਾਉਣਾ ਹੈ, ਹੋਰ ਸਾਡੇ ਨਾਲ ਤੁਸੀਂ ਵਧੀਕੀਆਂ ਕੀਤੀਆਂ, ਸਾਡੇ ਲਾਗਲੇ ਗੁਆਂਢੀ ਰਾਜਾਂ ਨੂੰ ਜਿਹੜਾ ਤੁਸੀਂ ਉਹ ਛੋਟਾਂ ਦੇ ਕੇ ਟੈਕਸ ਦੇ ਵਿੱਚੋਂ, ਸਬਸਿਡੀਆਂ ਦੇ ਕੇ ਸੈਂਟਰ ਵੱਲੋਂ, ਤੇ ਸਾਡਾ ਜਿਹੜਾ ਰੁਜ਼ਗਾਰ ਇੱਥੋਂ ਦਾ ਸੀ, ਸਾਰੀ ਫੈਕਟਰੀਆਂ ਦੋ ਚਾਰ ਸਾਡੀ ਸ਼ੈਲਰ ਸ਼ੈਲਰ ਰਹਿ ਗਏ ਸੀ, ਉਹ ਵੀ ਖਤਮ ਕਰ ਲਏ। ਸਾਡੇ ਧਾਰੀਵਾਲ ਫੈਕਟਰੀ ਸੀ, ਉਹ ਵੀ ਖਤਮ ਹੋ ਗਈ, ਪਹਿਲਾਂ ਹੀ ਖਤਮ ਹੋ ਗਈ। ਸਾਡੇ ਛੇਹਰਟਾ ਜਿਹੜੀ ਫੈਕਟਰੀਆਂ ਸੀ ਸਾਡੀਆਂ ਕੱਪੜੇ ਦੀਆਂ, ਖੱਡੀਆਂ ਸੀ, ਉਹ ਪਹਿਲਾਂ ਹੀ ਤੋਂ ਖਤਮ ਕਰ ਦਿੱਤੀਆਂ। ਇਸ ਕਰਕੇ ਸਾਨੂੰ ਤੁਸੀਂ ਬਹੁਤ ਧੋਖਾ ਕਰ ਰਹੇ ਜੇ ਸਾਡੇ ਨਾਲ। ਸਾਡੇ ਨਾਲ ਤੁਸੀਂ ਦੋ ਨੰਬਰ ਦੇ ਸ਼ਹਿਰੀਆਂ ਦਾ ਜਿਹੜਾ ਸਲੂਕ ਕਰ ਰਹੇ ਜੇ। ਇਸ ਕਰਕੇ ਮੋਦੀ ਸਾਹਿਬ, ਸਾਡੇ ਨਾਲ ਸ਼ੁਰੂ ਤੋਂ ਜਿਹੜੇ ਉਹ ਬੜੇ ਲੋਕੀ ਈਰਖਾ ਕਰਦੇ ਆਏ ਤੇ ਅਸੀਂ ਝੱਲਦੇ ਰਹੇ। ਅਸੀਂ ਮਤਲਬ ਇਸ ਤਰ੍ਹਾਂ ਈਰਖਾ ਨਾਲ, ਇਹਨਾਂ ਨਾਲ ਅਸੀਂ ਮਰਨ ਵਾਲੇ ਨਹੀਂ ਗੇ। ਸਾਡੇ ਬੱਚੇ ਵੀ ਟੁਕੜੇ ਟੁਕੜੇ ਕਰਕੇ ਗਲਾਂ 'ਚ ਬੀਬੀਆਂ ਨੇ ਪਵਾਏ ਮੰਨੂ ਦੇ ਵੇਲੇ। ਇਸ ਕਰਕੇ ਤੁਸੀਂ ਸਾਡੀ ਮਦਦ ਕਰੋ, ਸਾਨੂੰ ਆਪਦੇ ਗਲ ਨਾਲ ਨਾਲ ਜੋੜੋ, ਫਿਰ ਤੁਹਾਨੂੰ ਦੇਸ਼ ਦੀ ਜਿਹੜੀ ਤਰੱਕੀ ਹੋ ਸਕਦੀ ਆ। ਜੇ ਤੁਸੀਂ ਸਿੱਖ ਮਾਰਤੇ ਤੇ ਤੁਹਾਡੇ ਮਤਲਬ ਇੰਨਾ ਬਹੁਤੇ ਵਧੀਆ ਦੇਸ਼ ਨਹੀਂ ਰਹੇਗਾ। ਜਿਹੜੀ ਤੁਸੀਂ ਹਿੰਦੂ ਵਾਲੀ ਬਣਾਈ ਹੋਈ ਆਪਣੀ ਨੀਤੀ ਤੇ ਪੰਜਾਬ ਦੇ ਕਿਸਾਨ ਮਾਰ ਰਹੇ ਜੇ, ਪੰਜਾਬ ਦਾ ਸਾਰਾ ਤੁਸੀਂ ਜਿਹੜਾ ਵਪਾਰ ਉਹ ਖਤਮ ਕਰ ਦਿੱਤਾ ਹੈ। ਮੈਂ ਹਿੰਦੂ ਵੀਰਾਂ ਨੂੰ ਵੀ ਕਹਿਣਾ ਕਿ ਤੁਹਾਡੇ ਵਪਾਰ ਵੀ ਇਹਨਾਂ ਖਤਮ ਕੀਤੇ, ਸ਼ੈਲਰ ਸਾਰੇ ਤੁਹਾਡੇ ਸੀ, ਇੰਡਸਟਰੀ ਹਿੰਦੂ ਵੀਰਾਂ ਕੋਲ ਸੀ, ਉਹਨਾਂ ਦੇ ਖਤਮ ਹੋਏ ਆ। ਗਰੀਬਾਂ ਕੋਲ ਤੇ ਹੈ ਹੀ ਕੁਛ ਨਹੀਂ, ਜਿਹੜੀ ਦਿਹਾੜੀ ਵੀ ਨਹੀਂ ਰਹਿ ਗਈ ਉਹਨਾਂ ਕੋਲ ਤੇ, ਸ਼ੈਲਰਾਂ ਤੇ ਦਿਹਾੜੀ ਕਰਦੇ ਸੀ, ਉਹ ਵੀ ਖਤਮ। ਜਦੋਂ ਸਾਡੇ ਕੋਲ ਇੱਥੇ ਬਣਨਾ ਹੀ ਕੁਛ ਨਹੀਂ, ਲੇਬਰ ਕਿੱਥੋਂ ਮਿਲਣੀ ਸਾਨੂੰ? ਲੇਬਰ ਕਿੱਥੋਂ ਮਿਲਣੀ ਹੈ? ਸਾਨੂੰ ਦਿਹਾੜੀ ਵੀ ਨਹੀਂ ਮਿਲਦੀ।
ਸਾਡੇ ਲੋਕ ਬੱਚੇ ਭੁੱਖੇ ਮਰ ਰਹੇ ਆ, ਅਨਪੜ੍ਹ ਹੋ ਰਹੇ ਆ, ਕੋਈ ਪੜ੍ਹਾਈ ਦਾ ਸਿਸਟਮ ਹੀ ਨਹੀਂ ਇੱਥੇ ਰਹਿ ਗਿਆ। ਇਸ ਕਰਕੇ ਸਾਨੂੰ ਨੌਕਰੀਆਂ ਦੇ ਵਿੱਚ ਵੱਧ ਸਾਡੇ ਰਾਖਵਾਂਕਰਨ ਹੈਗਾ ਪਰ ਮਿਲਦਾ ਨਹੀਂ। ਸਾਨੂੰ ਮੈਡੀਕਲ ਦੇ ਵਿੱਚ ਵੱਧ ਮਤਲਬ ਜਿਹੜਾ ਕੋਟਾ ਸਾਡਾ ਰੱਖਿਆ ਜਾਵੇ, 25% ਬਾਰਡਰ ਦਾ ਕੋਟਾ ਰੱਖੋ, ਕਿਉਂ ਸਾਡੇ ਬੱਚੇ ਇੱਥੇ ਡਾਕਟਰ ਰਹਿ ਸਕਦੇ ਆ, ਦਿੱਲੀ ਵਾਲਾ ਇੱਥੇ ਆਣ ਕੇ ਇੱਕ ਦਿਨ ਨਹੀਂ ਰਹਿ ਸਕਦਾ। ਦੇਖੋ ਕਿੰਨਾ ਪਾਣੀ ਹੈ ਬਾਰਡਰ ਤੇ। ਹਾਂਜੀ, ਅਸੀਂ 4 ਦਿਨ ਤੋਂ ਇੱਥੇ, 3 ਦਿਨ ਤੋਂ ਬੈਠੇ ਹੋਏ ਹਾਂ, ਰਾਤ ਦਿਨ ਸਾਡੇ ਇੱਥੇ ਮਿਹਨਤ ਸਾਡੇ ਡਾਕਟਰ ਕਰ ਰਹੇ ਔਰ ਕੋਈ ਵਾਲੀ ਵਾਰਸ ਨਹੀਂ ਹੈ ਇਹਨਾਂ ਦਾ, ਸਿਰਫ ਅਸੀਂ ਕਰ ਰਹੇ ਹਾਂ। ਔਰ ਮੈਂ ਸਿਰਫ ਤੇ ਸਿਰਫ ਜਿਹੜਾ ਹੈ ਕੇਂਦਰ ਸਰਕਾਰ ਦੀ ਨਲਾਇਕੀ ਕਹੂੰਗਾ। ਉਹ ਲੈਣ ਨੂੰ ਤੁਸੀਂ 50 ਕਿਲੋਮੀਟਰ ਏਰੀਆ ਵੀ ਲੈ ਲਿਆ, ਜਿਹੜੇ ਸਾਡੇ ਡੈਮ ਵੀ ਤੁਸੀਂ ਲੈ ਲਏ, ਸਾਡੇ ਕੋਲ ਤਾਂ ਛੱਡਿਆ ਹੀ ਕੁਛ ਨਹੀਂ ਤੁਸੀਂ। ਤੇ ਹੁਣ ਜੇ ਮਾਰ ਪਈ ਤੇ ਤੁਸੀਂ ਆਓ ਅੱਗੇ, ਇਹਨਾਂ ਨੂੰ ਸਹੂਲਤਾਂ ਦਿਓ ਆਣ ਕੇ ਤੁਸੀਂ ਆਪਣੀਆਂ। ਤੁਹਾਡੇ ਕੋਲ ਕਿੰਨੀ ਮਸ਼ੀਨਰੀ ਹੈ, ਤੁਸੀਂ ਬੰਨ੍ਹ ਜੱਟ ਆਪ ਬੰਨ੍ਹ ਰਹੇ ਕੋਲੋਂ ਤੇਲ ਪਾ ਕੇ, ਪੈਸੇ ਇਕੱਠੇ ਕਰ ਕਰਕੇ 10-10, 20-20 ਰੁਪਏ, 100-100 ਪਾ, 500-500 ਪਾ ਕੇ ਆਪਦੇ ਟਰੈਕਟਰ ਲਾ ਰਹੇ, ਉਹ ਰਾਤ ਦਿਨ ਖਪ ਰਹੇ ਆ। ਇਸ ਕਰਕੇ ਤੁਹਾਡੇ ਕੋਲ ਇੰਨੀ ਮਸ਼ੀਨਰੀ ਆ, ਇੰਨੀਆਂ ਵੱਡੀਆਂ ਮਸ਼ੀਨਾਂ ਹੈ ਤੁਹਾਡੇ ਕੋਲ, ਉਹ ਨਹੀਂ ਆ ਸਕਦੀਆਂ ਇੱਥੇ? ਹੁਣ ਦਿੱਲੀ ਦੂਰ ਹੋ ਗਈ ਕਿਤੇ? ਇਸ ਕਰਕੇ ਸਾਡੀ ਬੇਨਤੀ ਆ ਕਿ ਸਾਰੀ ਜਿਹੜੀ ਤੁਹਾਡੀ ਆਰਮੀ ਦੇ ਵੱਡੇ ਵੱਡੇ ਜਿਹੜੇ ਹੈਗੇ ਮਸ਼ੀਨਰੀ ਗਰੁੱਪ, ਉਹਨਾਂ ਦਾ ਜਿਹੜਾ ਇੰਜੀਨੀਅਰ ਗਰੁੱਪ ਇੱਥੇ ਆਵੇ ਤੇ ਇਹਨਾਂ ਦੇ ਬੰਨ੍ਹ ਬੰਨੇ ਔਰ ਤੋਂ ਸੈਂਟਰ ਤੋਂ ਜਿਹੜੇ ਇਹਨਾਂ ਨੂੰ ਘੱਟ ਤੋਂ ਘੱਟ 70-70 ਹਜ਼ਾਰ ਰੁਪਈਆ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ ਔਰ 1.5-1.5 ਲੱਖ ਰੁਪਈਆ ਮੱਝ ਦਾ ਔਰ 1.5 ਲੱਖ ਰੁਪਈਆ ਗਾਂ ਦਾ ਜਿਹੜਾ ਜਿਹਨਾਂ ਦੀ ਮਰ ਗਈਆਂ ਉਹਨਾਂ ਦਿੱਤਾ ਜਾਵੇ ਔਰ ਮਕਾਨ ਜਿਹੜੇ ਸੈਂਟਰ ਪਾ ਕੇ ਦੇਵੇ ਔਰ ਸਾਨੂੰ ਜਿਹੜੀਆਂ ਇੱਥੇ ਫੈਕਟਰੀਆਂ ਦੇਵੇ, ਸਾਡੇ ਏਰੀਏ ਦੇ ਵਿੱਚ ਫੈਕਟਰੀਆਂ ਨੂੰ ਛੋਟ ਦੇਵੇ, ਵਿਆਜ ਤੋਂ 10-10 ਸਾਲ ਦੀ, 15 ਸਾਲ ਦੀ ਛੋਟ ਦੇਵੇ, ਸਾਡੇ ਟੈਕਸ ਤੋਂ ਛੋਟ ਦੇਵੇ, ਸਬਸਿਡੀ ਸਾਨੂੰ 50% ਦੇਵੇ। ਇਸ ਕਰਕੇ ਇੱਥੋਂ ਦੇ ਲੋਕ ਜਿਹੜੇ ਰੋਟੀ ਖਾਣ ਜੋਗੇ ਹੋ ਜਾਣ ਤੇ ਔਰ ਉਹ ਵੀ ਆਖਣ ਵੀ ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਜਾਂ ਇੰਡੀਆ ਦੇ ਵਾਸੀ ਹਾਂ। ਇਸ ਕਰਕੇ ਮੋਦੀ ਸਾਹਿਬ, ਤੁਹਾਨੂੰ ਹੀ ਬੇਨਤੀ ਜੇ ਮੇਰੀ ਵੀ ਇਹ ਕੌਮ ਜਿਹੜੀ ਆ, ਇਹ ਦਬਾਇਆ ਨਹੀਂ ਜੇ ਦਬਣ ਵਾਲੀ, ਇਹਨਾਂ ਗਲਵੱਕੜੀ ਪਾਓ ਤੇ ਇਹਨਾਂ ਨੂੰ ਮਤਲਬ ਜਿਹੜਾ ਕਰੋ। ਕੁਝ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ ਵੋਟਾਂ ਦੇ ਅੱਗੇ ਅੱਗੇ ਤੁਰੇ ਫਿਰਦੇ ਆ, ਤੁਸੀਂ ਵੇਖੋ ਵੀ ਵੋਟਾਂ ਕਾਹਦੀਆਂ ਪਾਉਣ ਲੋਕੀ ਤੁਹਾਨੂੰ। ਤੁਸੀਂ ਆਂਹਦੇ ਫਲਾਣੀ ਪਾਰਟੀ ਨੂੰ ਪਾਓ, ਫਲਾਣੀ ਨੂੰ ਪਾਓ, ਕਾਹਦੀਆਂ ਵੋਟਾਂ ਪਾਉਣ? ਇਹ ਵੋਟਾਂ ਪਾਉਣ ਜੋਗੇ ਰਹੇ ਹੀ ਨਹੀਂ ਵਿਚਾਰੇ, ਇਹ ਤਾਂ ਖਤਮ ਕਰ ਦਿੱਤੇ। ਹਾਂ, ਹੁਣ ਪੰਜਾਬ ਸਰਕਾਰ ਦੇ ਤਾਂ ਵੱਸ ਹੀ ਕੁਛ ਨਹੀਂ। ਭਗਵੰਤ ਸਿੰਘ ਮਾਨ ਨੂੰ ਅਸੀਂ ਕਹੀਏ, ਉਹ ਵਿਚਾਰਾ ਮਿਹਨਤ ਕਰ ਰਹੇ ਆ, ਉਹਨਾਂ ਦੇ ਐਮਐਲਏ ਵੀ ਮਿਹਨਤ ਕਰ ਰਹੇ ਆ, ਪੰਜਾਬ ਦੇ ਲੋਕ ਹੀ ਸਾਰੇ ਇਹਨਾਂ ਨੂੰ ਸਹਾਇਤਾ ਕਰ ਰਹੇ, ਕੋਈ ਸੈਂਟਰ ਵੱਲੋਂ ਤਾਂ ਕੁਛ ਆਇਆ ਹੀ ਨਹੀਂ। ਲੋਕ ਘਰਾਂ ਦੇ ਵਿੱਚੋਂ ਰੋਟੀਆਂ ਪਕਾ ਕੇ ਇਹਨਾਂ ਨੂੰ ਦੇ ਰਹੇ ਆ। ਅਸੀਂ ਜਿੰਨੀ ਜੋਗੇ ਅਸੀਂ ਦਵਾਈ ਦਾ ਦੇ ਰਹੇ ਹਾਂ। ਮੇਰੇ ਚਾਰ ਡਾਕਟਰ ਇੱਥੇ, ਡਾਕਟਰ ਦਾਨਿਸ਼ ਹੈ, ਡਾਕਟਰ ਸਾਹਿਬ हैं और चार डॉक्टर रात दिन यहाँ ड्यूटी दे रहे हैं, दो दो करके, एक एक करके। ਮੈਡੀਕਲ ਅਫਸਰ, ਨਾਲ ਸਾਡਾ ਪੈਰਾਮੈਡੀਕਲ ਸਟਾਫ ਹੈ, ਸਟਾਫ ਨਰसें हैं और ਅਸੀਂ यहाँ पर फ्री परमात्मा का दिया हुआ फ्री लंगर ला रहे हैं दवाई का। ਔਰ ਪਰਮਾਤਮਾ ਕਿਰਪਾ ਕਰੇ, ਇਹ ਜਿਹੜੇ ਆ ਮਤਲਬ ਕੁਦਰਤ ਦੀ ਆਫਤ ਆਈ ਆ, ਕੁਦਰਤ ਦੀ ਕੀ ਕਹਿੰਦੇ, ਸੈਂਟਰ ਵੱਲੋਂ ਜਿਹੜੀ ਆਫਤ ਸਾਡੇ ਤੇ ਲਿਆਂਦੀ ਗਈ ਆ, ਉਹ ਹੌਲੀ ਹੌਲੀ ਆਪੇ ਆਪੇ ਪਰਮਾਤਮਾ ਸਾਨੂੰ ਹੌਸਲਾ ਦੇਵੇ, ਅਸੀਂ ਇਹਦੇ ਟਾਕਰਾ ਕਰ ਸਕੀਏ। ਜਿਸ ਤਰ੍ਹਾਂ ਸਾਡੇ ਵੱਡੇ ਵਡੇਰੇ ਸਾਡੇ ਕਰਦੇ ਰਹੇ ਹਕੂਮਤਾਂ ਦਾ ਟਾਕਰਾ। ਇੰਨੀਆਂ ਹੀ ਗੱਲਾਂ ਕਰਦਾ, ਮੈਂ ਖਿਮਾ ਦਾ ਜਾਚਕ ਹਾਂ, ਕੋਈ ਸਾਡੇ ਕੋਲੋਂ ਗਲਤੀ ਹੋ ਗਈ ਹੋਵੇ ਤੇ ਮਾਫ ਕਰਨਾ। ਫਿਰ ਮੈਂ ਕਹਿੰਦਾ ਵੀ ਸਾਡੇ ਬਾਰਡਰ ਏਰੀਏ ਨੂੰ ਜਿਹੜਾ 10 ਕਿਲੋਮੀਟਰ, 20 ਕਿਲੋਮੀਟਰ ਦਾ ਏਰੀਆ, ਇਹਨੂੰ 25% ਰਾਖਵਾਂਕਰਨ ਨੌਕਰੀਆਂ 'ਚ ਦਿਓ, ਇੱਥੇ ਫੈਕਟਰੀਆਂ ਫ੍ਰੀ ਕਰੋ, ਮਤਲਬ ਸਬਸਿਡੀ 50% ਦਿਓ, ਫ੍ਰੀ ਵਿਆਜ ਕਰੋ 20-20 ਸਾਲ ਦਾ, 20-20 ਸਾਲ ਟੈਕਸਾਂ ਦੀ ਛੋਟ ਦਿਓ।
ਫਿਰ ਮੈਂ ਮੋਦੀ ਸਾਹਿਬ ਅੱਗੇ, ਕੋਈ ਵੱਡੀ ਗੱਲ ਨਹੀਂ ਗੀ, ਮੋਦੀ ਸਾਹਿਬ ਬਹੁਤ ਦਿਮਾਗੀ ਬੰਦੇ ਆ, ਅਮਿਤ ਸ਼ਾਹ ਵੀ ਬਹੁਤ ਦਿਮਾਗੀ ਆ, ਇਹਨਾਂ ਕੋਲ ਬਹੁਤ ਵੱਡੇ ਵਧੀਆ ਵਧੀਆ ਜਿਹੜੇ ਮਿਨਿਸਟਰੀ ਆ, ਔਰ ਇਹਨਾਂ ਦੇ ਜਿਹੜੇ IAS ਅਫਸਰ ਆ, ਉਹ ਵੀ ਬਹੁਤ ਦਿਮਾਗੀ ਆ। ਇੰਡੀਆ ਕੋਲ ਕਮੀ ਨਹੀਂ ਕਿਸੇ ਚੀਜ਼ ਦੀ, ਨਾ ਪੈਸੇ ਦੀ ਕਮੀ ਆ, ਨਾ ਫੌਜ ਦੀ ਕਮੀ ਆ, ਨਾ ਸਾਡੇ ਇੰਜੀਨੀਅਰਾਂ ਦੀ ਕਮੀ ਆ, ਨਾ ਸਾਡੇ ਕੋਲ ਪੈਸਾ ਲਾਉਣ ਵਾਲਿਆਂ ਦੀ ਕਮੀ ਆ। ਪਰ ਛੋਟਾਂ ਦਿਓ, ਸਾਡੇ ਲੋਕੀ ਆਪ ਹੀ ਇੱਥੇ ਲਾ ਸਕਦੇ, ਦੂਰੋਂ ਦਿੱਲੀਓਂ ਬੰਬਿਓਂ ਆ ਕੇ ਕਿਸੇ ਫੈਕਟਰੀ ਨੇ ਨਹੀਂ ਲਾਉਣੀਆਂ। ਇਹਨਾਂ ਨੂੰ ਸਾਡੀਆਂ ਫੈਕਟਰੀਆਂ ਨੂੰ ਜਿਹੜੀ ਛੋਟ ਦਿਓ ਤੇ ਅਸੀਂ ਤੁਹਾਨੂੰ ਜਿਹੜਾ ਸਬਜ਼ੀਆਂ ਵਗੈਰਾ ਜੋ ਕੁਛ ਮਤਲਬ ਦੁੱਧ ਪੈਦਾ ਕਰਕੇ ਜਾਂ ਹੋਰ ਦੇ ਕੇ ਸਾਨੂੰ ਇੱਥੇ ਬੜੇ ਬੜੇ ਜਿਹੜੇ ਕੋਲਡ ਸਟੋਰ ਬਣਾ ਕੇ ਦਿਓ, ਸਾਨੂੰ ਟ੍ਰੇਨਾਂ ਚਲਾ ਕੇ ਦਿਓ, ਕੋਲਡ ਜਿਹੜੀਆਂ ਹੁੰਦੀਆਂ ਕੋਲਡ ਵਾਲੀਆਂ AC ਟ੍ਰੇਨਾਂ ਜਿਹੜੀਆਂ ਅਸੀਂ ਇੱਥੋਂ ਆਪਣੀ ਜਿਹੜੀ ਪੈਦਾਵਾਰ ਕਰਕੇ ਭੇਜ ਸਕੀਏ, ਔਰ ਸਾਨੂੰ ਫੈਕਟਰੀਆਂ ਦਿਓ ਇੱਥੇ, ਜਿਹੜੀ ਸਾਨੂੰ ਸਬਸਿਡੀ ਦਿਓ, ਸਾਨੂੰ ਨੌਕਰੀਆਂ ਦਿਓ, ਸਾਡੇ ਬੱਚਿਆਂ ਨੂੰ ਚੰਗੇ ਸਕੂਲ ਦਿਓ। ਇਸ ਕਰਕੇ ਮੈਂ ਇੰਨੀ ਬੇਨਤੀ ਕਰਦਾ ਵੀ ਸਾਨੂੰ ਜਿਹੜੀ ਤੁਸੀਂ ਕਣਕ ਦਿੰਦੇ ਜੀ ਨਾ 2-2 ਕਿੱਲੋ ਕਣਕ ਦੇਣ ਦੀ ਸਾਨੂੰ ਲੋੜ ਨਹੀਂ, ਅਸੀਂ ਵੰਡਣ ਵਾਲਿਆਂ ਚੋਂ ਆ, ਮੰਗਤੇ ਨਹੀਂ ਗੇ। ਸਾਨੂੰ ਮੰਗਤਿਆਂ ਕਰ ਦਿੱਤਾ ਤੁਸੀਂ, ਨਸ਼ੇ ਸਾਡੇ ਬੱਚੇ ਸਾਰੇ ਨਸ਼ੇ 'ਚ ਲੱਗ ਗਏ ਸਾਰੇ। ਇਸ ਕਰਕੇ ਕਣਕ ਕੁਣਕ ਲੈਣ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ, ਬੱਤੀ ਫ੍ਰੀ ਲੈਣ ਦੀ ਵੀ ਕੋਈ ਲੋੜ ਨਹੀਂ। ਸਾਨੂੰ ਫੈਕਟਰੀਆਂ ਦਿਓ, ਸਾਡੇ ਬੱਚਿਆਂ ਨੂੰ ਨੌਕਰੀ ਦਿਓ, ਸਕੂਲ ਖੋਲ੍ਹੋ। ਇੰਨੀਆਂ ਗੱਲਾਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਕਟਰ ਗੁਰਮੇਜ ਸਿੰਘ ਵੀਰਮ, ਸਿਮਰਨ ਹਸਪਤਾਲ, ਖੇਮਕਰਨ ਰੋਡ, ਭਿੱਖੀਵਿੰਡ। ਅਸੀਂ ਤੁਹਾਡੇ ਹਾਜ਼ਰ ਹਾਂ ਜੀ, ਸਾਡੇ ਟੈਲੀਫੋਨ ਨੰਬਰ ਵੀ ਲੱਗੇ ਆ। ਰਾਤ ਦਿਨ ਸਾਡੀਆਂ ਐਂਬੂਲੈਂਸਾਂ ਵੀ ਆਉਣਗੀਆਂ, ਤੁਹਾਨੂੰ ਕੋਈ ਲੋੜ ਪੈਂਦੀ ਹੈ। ਸਾਡਾ ਇੱਥੇ ਅਮਲਾ ਫਸਟ ਏਡ ਦੇਣ ਲਈ ਤੁਹਾਡੇ ਕੋਲ 24 ਘੰਟੇ ਰਾਤ ਇੱਥੇ ਗੁਰਦੁਆਰਾ ਸਾਹਿਬ 'ਚ ਹੈ, ਮੁੱਠਿਆਂ ਵਾਲਾ ਬੰਨ੍ਹ ਤੇ ਜਿਹੜਾ ਗੁਰਦੁਆਰਾ ਜੀ। ਤੁਸੀਂ ਰਾਤ ਦਿਨ ਕਿਸੇ ਨੂੰ ਕੋਈ ਲੋੜ ਪੈਂਦੀ ਹੈ ਤੇ ਸਾਡੇ ਜਿਹੜੇ ਕੁਆਲੀਫਾਈਡ MBBS doctor ਆ, ਉਹ ਇੱਥੇ ਆ, ਔਰ ਜਿਹੜੇ ਸਾਡੇ ਸਪੈਸ਼ਲਿਸਟ ਡਾਕਟਰ ਆ, ਉੱਥੇ ਹੋਣਗੇ, ਔਰ ਐਂਬੂਲੈਂਸਾਂ ਸਾਡੀਆਂ 24 ਘੰਟੇ ਅਵੇਲੇਬਲ ਆ। ਜਦੋਂ ਵੀ ਤੁਹਾਨੂੰ ਕਿਸੇ ਨੂੰ ਕੋਈ ਸੱਪ ਲੜਦਾ ਹੈ, ਕੋਈ ਹੋਰ ਘਟਨਾ ਵਾਪਰਦੀ ਹੈ, ਜਲਦੀ ਜਲਦੀ ਸਾਡੇ ਹਸਪਤਾਲ ਪਹੁੰਚਾਓ, ਤੁਹਾਡੀ ਵੱਧ ਤੋਂ ਵੱਧ ਅਸੀਂ ਮਦਦ ਕਰਾਂਗੇ ਜਿੰਨੀ ਜੋਗੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਫਤਿਹ ਜੀ।